Mohali ਦੇ ਵਿੱਚ ਡੰਪਿੰਗ ਗਰਾਊਂਡ ਦਾ ਜਿਹੜਾ ਮੁੱਦਾ ਹੈ, ਉਹ ਗਰਮਾਉਂਦਾ ਜਾ ਰਿਹਾ ਹੈ। ਜਿਹੜੇ Mohali ਦੇ ਰੈਜ਼ੀਡੈਂਟਸ ਨੇ, ਉਹ ਲਗਾਤਾਰ ਧਰਨਾ ਪ੍ਰਦਰਸ਼ਨ ਕਰ ਰਹੇ ਨੇ। ਉਹਨਾਂ ਦਾ ਇਹੀ ਕਹਿਣਾ ਹੈ ਕਿ ਭਾਈ ਸਰਕਾਰ ਨੂੰ ਅਸੀਂ ਗੁਹਾਰ ਕਰ ਰਹੇ ਹਾਂ, ਜਿਹੜਾ Mohali ਨੂੰ ਕੂੜਾ ਕਰਕਟ ਦਾ ਗਰਾਊਂਡ ਬਣਾਇਆ ਜਾ ਰਿਹਾ ਹੈ, ਉਹ ਨਾ ਬਣਾਇਆ ਜਾਵੇ, ਕਿਉਂਕਿ Mohali ਦੇ ਜਿਹੜੇ ਸਥਾਨਕ ਲੋਕ ਨੇ ਉਹ ਬਹੁਤ ਪਰੇਸ਼ਾਨ ਨੇ। ਪੂਰੀ ਕਾਰਵਾਈ ਸਾਡੇ ਨਾਲ ਐਡਵੋਕੇਟ ਸਾਹਿਬ ਮੌਜੂਦ ਨੇ, ਜੀਸੀ ਮਾਏ। ਸਰ, ਪੂਰਾ ਮਾਮਲਾ ਕੀ ਹੈ? ਪਹਿਲਾਂ ਕੋਰਟ ਤੋਂ ਸਟੇ ਵੀ ਮਿਲ ਚੁੱਕੀ ਹੈ ਇਸ ਡੰਪਿੰਗ ਗਰਾਊਂਡ ਲੈ ਕੇ, ਲੇਕਿਨ ਫਿਰ ਵੀ ਕੂੜਾ ਕਿਤੇ ਨਾ ਕਿਤੇ ਘੱਟ ਨਹੀਂ ਹੋਇਆ।
Dainik Savera ਦਾ ਬਹੁਤ ਬਹੁਤ ਧੰਨਵਾਦ। ਕੂੜੇ ਦਾ ਮਾਮਲਾ ਬਹੁਤ ਹੀ ਸਿੱਧਾ ਹੈ। ਇੱਥੇ ਇਹਨਾਂ ਨੇ 2003 ਵਿੱਚ ਕੂੜਾ ਸੁੱਟਣਾ ਸ਼ੁਰੂ ਕੀਤਾ ਸੀ। ਉਸ ਵੇਲੇ ਇੱਥੇ ਆਬਾਦੀ ਆ ਗਈ ਸੀ। ਇਹਨਾਂ ਨੂੰ ਉਸ ਵੇਲੇ ਅਸੀਂ ਬਹੁਤ ਕਿਹਾ ਕਿ ਤੁਸੀਂ ਕੂੜਾ ਨਾ ਸੁੱਟੋ, ਸਾਰੇ ਪਲਾਟ ਅਲਾਟਡ ਹੈਗੇ ਆ, ਆਬਾਦੀ ਬਣਨੀ ਸ਼ੁਰੂ ਹੋ ਗਈ ਹੈ, ਲੇਕਿਨ ਇਹਨਾਂ ਨੇ ਸਾਡੀ ਸੁਣੀ ਨਹੀਂ। ਅਸੀਂ ਇਹਨਾਂ ਦੀ ਵਾਰ-ਵਾਰ ਇਹਨਾਂ ਨੂੰ ਮਿੰਨਤਾਂ ਕਰਦੇ ਸੀ ਨਾ ਸੁੱਟੋ, ਲੇਕਿਨ ਫਿਰ ਜੇ ਨਹੀਂ ਮੰਨਿਆ, ਸਾਨੂੰ 2006 ਵਿੱਚ ਕੋਰਟ ਜਾਣਾ ਪਿਆ। ਕੋਰਟ ਨੇ ਸਾਡੀ ਸੁਣ ਕੇ, ਇਹਨਾਂ ਦੀ ਸੁਣ ਕੇ, ਸਭ ਦੀ ਸੁਣ ਕੇ 2012 ਦੇ ਵਿੱਚ ਇਹਨਾਂ ਦੀ ਅੰਡਰਟੇਕਿੰਗ ਦੇ, ਸਰਕਾਰ ਦੀ ਅੰਡਰਟੇਕਿੰਗ ਤੇ ਕਿ ਅਸੀਂ 16 ਮਹੀਨੇ ਦੇ ਅੰਦਰ ਅੰਦਰ ਇਹ ਜਿਹੜਾ ਕੂੜਾ ਹੈ ਡੰਪਿੰਗ ਗਰਾਊਂਡ, ਇਹਨੂੰ ਅਸੀਂ ਬੰਦ ਕਰ ਦਿਆਂਗੇ ਤੇ ਅਸੀਂ ਇੱਕ ਨਵੀਂ ਜਗ੍ਹਾ ਸਮਗੌਲੀ ਵਿਖੇ ਲੈ ਰਹੇ ਹਾਂ ਜਾਂ ਲੈ ਲਈ ਹੈ, ਅਸੀਂ ਇਹਨੂੰ ਉੱਥੇ ਸ਼ਿਫਟ ਕਰਾਂਗੇ। ਤੇ 2012 ਵਿੱਚ ਦੋਨਾਂ ਧਿਰਾਂ ਨੂੰ ਸੁਣਦੇ ਹੋਏ ਵੀ ਇਹ ਅੰਡਰਟੇਕਿੰਗ ਹੈ ਕਿ ਜਾਣਗੇ ਔਰ ਅਗਰ ਸਰਕਾਰ ਨਹੀਂ ਜਾਂਦੀ ਟਾਈਮ ਤੇ, ਤੇ ਜਿਹੜੀ ਤਕਲੀਫ ਵਾਲੀ ਪਾਰਟੀ ਹੈ, ਅਗਰੀਵਡ ਪਾਰਟੀ ਹੈ, ਉਹ ਕੋਲ ਪੂਰਾ ਅਧਿਕਾਰ ਹੈ ਕਿ ਉਹ ਵਾਪਸ ਆਪਣੀ ਬਾਤ ਲੈ ਕੇ ਜਿੱਥੇ ਜਾਣਾ ਜਾ ਸਕਦਾ। ਅਸੀਂ ਸਰਕਾਰ ਕੋਲ ਬਾਰ-ਬਾਰ ਜਾਂਦੇ ਰਹੇ, ਮਿਊਨਿਸਪਲ ਕਾਰਪੋਰੇਸ਼ਨ ਕੋਲ ਬਾਰ-ਬਾਰ ਜਾਂਦੇ ਰਹੇ ਕਿ ਸਰ ਹੁਕਮ ਹੈ, ਤੁਹਾਡੀ ਅੰਡਰਟੇਕਿੰਗ ਹੈ, ਤੁਸੀਂ ਇਸ ਨੂੰ ਲੈ ਕੇ ਉੱਥੇ ਜਾਓ। ਲੇਕਿਨ ਉਹਨਾਂ ਨੇ ਸਾਨੂੰ ਟਾਲ ਮਟੋਲ ਕਰਦੇ ਕਰਦੇ 2019 ਆ ਗਿਆ। ਜਦੋਂ ਸਾਨੂੰ ਪਤਾ ਲੱਗਿਆ ਕਿ ਹੁਣ ਸਰਕਾਰ ਜਿਹੜੀ ਹੈਗੀ ਹੈ, ਇਹ ਸਾਨੂੰ ਨਹੀਂ, ਇਹ ਉਹ ਕੋਰਟ ਦੇ ਆਰਡਰ ਨੂੰ ਨਹੀਂ ਆਨਰ ਕਰ ਰਹੀ, ਆਪਣੀ ਕਮਿਟਮੈਂਟ ਨੂੰ ਨਹੀਂ ਇਹ ਮੰਨਦੀ ਪਈ, ਸਾਨੂੰ ਕੋਰਟ ਵਿੱਚ ਦੁਬਾਰਾ ਜਾਣਾ ਪਿਆ। ਕੋਰਟ ਵਿੱਚ ਦੁਬਾਰਾ ਜਾਣ ਤੋਂ ਬਾਅਦ ਦੇ ਵਿੱਚ ਉਹੀ ਕੇਸ ਜਿਹੜਾ ਸੀ, ਉਸੇ ਰੈਫਰੈਂਸ ਨਾਲ ਕੇਸ ਚੱਲਦਾ ਪਿਆ। ਇਹਨਾਂ ਦੇ ਫਿਰ ਬਾਰ-ਬਾਰ ਕੋਰਟ ਦੇ ਵਿੱਚ ਬਿਆਨ, ਐਫੀਡੇਵਿਟ ਇਹੀ ਆਉਂਦੇ ਰਹੇ ਕਿ ਇਸ ਦਾ ਅਸੀਂ ਜਿਹੜਾ ਹੈ ਇਹਨੂੰ ਖਤਮ ਇੱਥੋਂ ਬੰਦ ਕਰਾਂਗੇ ਤੇ ਸਾਡੀ ਜਿਹੜੀ ਇੱਥੇ ਸਮਗੌਲੀ ਵਿਖੇ ਜਗ੍ਹਾ ਲਈ, 50 ਏਕੜ ਜਗ੍ਹਾ ਲਈ ਹੋਈ ਹੈ, ਅਸੀਂ ਉਹਨੂੰ ਤਿਆਰ ਕਰ ਰਹੇ ਹੈਗੇ ਆ, ਅਲਟੀਮੇਟਲੀ ਅਸੀਂ ਇਹਨੂੰ ਉੱਥੇ ਲੈ ਕੇ ਜਾਵਾਂਗੇ। ਜਦੋਂ ਦੇਖਿਆ ਕੋਰਟ ਨੇ ਕਿ 2019 ਤੋਂ 2024 ਆ ਗਿਆ ਤੇ ਉਹਨਾਂ ਨੇ ਸਟਰਨ ਆਰਡਰ ਜਿਹੜੇ ਸੀ ਉਹ ਪਾਸ ਕਰਨੇ ਸ਼ੁਰੂ ਕਰ ਦਿੱਤੇ। ਜਦੋਂ ਦੇਖਿਆ ਮੈਂ ਇਸ ਐਡਮਿਨਿਸਟ੍ਰੇਸ਼ਨ ਨੇ ਕਿ ਇਸ ਵੇਲੇ ਸਖਤਾਈ ਜ਼ਿਆਦਾ ਹੋ ਰਹੀ ਹੈ ਔਰ ਸਾਡੀਆਂ ਕਮਿਟਮੈਂਟਸ ਹੈਗੀਆਂ, ਸਾਡੇ ਐਫੀਡੇਵਿਟਸ ਹੈਗੇ ਆ, ਤੇ ਉਹਨਾਂ ਨੇ ਆਪਣੇ ਜਿਹੜੇ ਹਾਇਰ ਬੌਸਿਸ ਸੀਗੇ, ਉਹਨਾਂ ਨੇ ਆਪਣੀ ਇੱਕ ਮੀਟਿੰਗ ਬੁਲਾਈ। ਉਹਦੇ ਵਿੱਚ ਮੀਟਿੰਗ ਇਹ ਹੋਇਆ ਕਿ ਤੁਸੀਂ ਇਹ ਜਿਹੜਾ ਇੱਥੇ ਚੱਲ ਰਿਹਾ ਹੈ ਡੰਪਿੰਗ ਗਰਾਊਂਡ, ਇਹਨੂੰ ਬੰਦ ਕਰੋ ਤੇ ਜਿੱਥੇ ਤੁਸੀਂ ਪ੍ਰਪੋਜ਼ ਜਗ੍ਹਾ ਹੈਗੀ, ਤੁਸੀਂ ਇਹਨੂੰ ਉੱਥੇ ਲਾ ਕੇ ਸ਼ਿਫਟ ਕਰੋ। ਉੱਥੇ ਕਮਿਸ਼ਨਰ ਐਮਸੀ ਨੇ ਕਿਹਾ ਸੀ ਕਿ ਸਾਡੀ ਉੱਥੇ 50 ਏਕੜ ਜ਼ਮੀਨ ਹੈਗੀ ਆ, ਵਿੱਚੋਂ 11 ਏਕੜ ਦੀ ਜ਼ਮੀਨ ਆ ਉਹ ਸਾਡੀ ਅੰਡਰ ਡਿਸਪਿਊਟ ਹੈਗੀ ਆ, ਲੇਕਿਨ ਸਾਡੀ ਜਿਹੜੀ ਮਸ਼ੀਨਰੀ ਹੈਗੀ ਆ ਸੀਐਨਜੀ ਪਲਾਂਟ ਲਗਾਉਣ ਵਾਸਤੇ, ਉਹ ਸਾਡੀ ਮਸ਼ੀਨ ਤਿਆਰ ਹੋ ਰਹੀ ਹੈਗੀ ਆ ਤੇ ਅਸੀਂ ਸਰਕਾਰ ਕੋਲੋਂ ਜੋ ਸਾਨੂੰ ਚਾਹੀਦਾ ਪੈਸਾ, ਅਸੀਂ ਉਹਦੇ ਵਾਸਤੇ ਅਸੀਂ ਪਰਮਿਸ਼ਨ ਲੈ ਰਹੇ ਹਾਂ। ਤੇ ਇਹ ਕਹਿ ਕੇ ਉਹਨਾਂ ਨੇ ਯੈਸ ਕਰ ਦਿੱਤੀ ਕਿ ਹਾਂ, ਅਸੀਂ ਇਹ ਕੰਮ ਕਰ ਰਹੇ ਹਾਂ। ਉਸ ਤੋਂ ਬਾਅਦ ਵਿੱਚ ਕੂੜਾ ਜਿਹੜਾ ਸੁੱਟਣਾ ਸੀ ਬੰਦ ਹੋ ਗਿਆ। ਉਹ ਕੋਰਟ ਨੇ ਉਦੋਂ 2000 ਅਪ੍ਰੈਲ 2024 ਕੀਤਾ ਸੀ ਤੇ ਉਸ ਦੇ ਬੇਸ ਤੇ ਔਰ ਉਹਨਾਂ ਜਿਹੜੀ ਹਾਇਰ ਬੌਸਿਸ ਜਿਹੜੀ ਆਪਣੀ ਅੰਡਰਸਟੈਂਡਿੰਗ ਸੀ, ਉਹਨਾਂ ਦੇ ਡਾਇਰੈਕਸ਼ਨ ਦੇ ਹਿਸਾਬ ਸੇ, ਇੰਸਟਰਕਸ਼ਨ ਦੇ ਹਿਸਾਬ ਸੇ ਇੱਥੇ ਕੂੜੇ ਦੀ ਸਫਾਈ ਹੋਣੀ ਸ਼ੁਰੂ ਹੋ ਗਈ। ਇਹਨੂੰ ਉਹਨਾਂ ਨੇ ਔਰ ਕੂੜਾ ਸੁੱਟਣਾ ਇੱਥੇ ਬੰਦ ਹੋ ਗਿਆ। ਸਵਾ ਸਾਲ ਤੋਂ ਇਹ ਕੰਮ ਚੱਲ ਰਿਹਾ ਸੀਗਾ ਐਂਡ ਬਹੁਤ ਜਿਹੜੇ ਵਸਨੀਕ ਸੀਗੇ, ਦੇ ਵਰ ਵੈਰੀ ਹੈਪੀ ਕਿ ਵੀ ਜਿਹੜੀ ਸਾਡੀ 16 ਸਾਲ ਤੋਂ, 18 ਸਾਲ ਤੋਂ ਸਾਡੀ ਜਿਹੜੀ ਨਰਕ ਦੀ ਜ਼ਿੰਦਗੀ ਕੱਟ ਰਹੇ ਸੀਗੇ, ਸਾਨੂੰ ਉਸ ਤੋਂ ਨਿਜਾਤ ਮਿਲ ਗਈ। ਇੱਕ ਦਿਨ ਅਚਾਨਕ 13 ਅਗਸਤ ਨੂੰ ਸਾਡੇ ਇੱਥੇ ਪੰਜ ਫੇਸ ਮੋਹਾਲੀ ਵਿਖੇ ਧਰਨਾ ਚੱਲਦਾ ਪਿਆ ਸੀਗਾ, ਇਹੀ ਗਾਰਬੇਜ ਪੁਆਇੰਟ ਦੇ ਉੱਤੇ। ਜਦੋਂ ਉੱਥੇ ਧਰਨਾ ਚੱਲਦਾ ਸੀ, ਉੱਥੇ ਮਾਨਯੋਗ ਐਮਐਲਏ ਸਾਹਿਬ ਗਏ। ਉਹਨਾਂ ਨੇ ਉੱਥੇ ਉਸ ਧਰਨੇ ਵਾਲੀ ਪਬਲਿਕ ਦੇ ਨਾਲ ਇੱਕ ਵਾਅਦਾ ਕੀਤਾ ਕਿ ਜਿਹੜਾ ਤੁਹਾਡਾ ਇਹ ਪੁਆਇੰਟ ਹੈ, ਇਸ ਨੂੰ ਮੈਂ 3 ਮਹੀਨੇ ਦੇ ਅੰਦਰ ਅੰਦਰ ਇੱਥੋਂ ਸ਼ਿਫਟ ਕਰਕੇ ਨਵੀਂ ਜਗ੍ਹਾ ਤੇ ਲੈ ਜਾਵਾਂਗਾ ਔਰ ਮੈਂ ਜਗ੍ਹਾ ਆਇਡੈਂਟੀਫਾਈ ਕਰ ਲਈ ਹੈ, ਲੇਕਿਨ ਅਜੇ ਮੈਂ ਡਿਸਕਲੋਜ਼ ਨਹੀਂ ਕਰਾਂਗਾ। ਤੇ ਸਾਨੂੰ ਇਹ ਲੱਗਿਆ ਕਿ ਜਿਹੜੀ ਸਮਗੋਲੀ ਜਗ੍ਹਾ ਲਈ ਹੈ, ਇਹ ਉਹਦੀ ਗੱਲ ਕਰ ਰਹੇ ਆ। ਲੇਕਿਨ ਬਹੁਤ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਜਦੋਂ ਅਸੀਂ ਸੈਕੰਡ ਡੇ ਦੇਖਿਆ ਤੇ ਜਿੱਥੇ ਪਹਿਲਾਂ ਹੀ ਡੰਪਿੰਗ ਚੱਲ ਰਿਹਾ ਸੀਗਾ, ਜਿਹਨੂੰ ਇਹ ਸਫਾਈ ਕਰ ਰਿਹਾ ਸੀ, ਜਿੱਥੋਂ 70% ਚੁੱਕਿਆ ਗਿਆ ਸੀਗਾ, ਉੱਥੇ ਹੀ ਲਾ ਕੇ ਇਹਨਾਂ ਨੇ ਆਪਣੀਆਂ ਜੇਸੀਬੀ ਲਗਾ ਕੇ ਉਸ ਜਗ੍ਹਾ ਨੂੰ ਖਾਲੀ ਕਰਨਾ ਸ਼ੁਰੂ ਕਰ ਦਿੱਤਾ, ਸਫਾਈ ਕਰਨੀ ਸ਼ੁਰੂ ਕਰ ਦਿੱਤੀ। ਸਾਨੂੰ ਇੱਧਰੋਂ ਉੱਧਰੋਂ ਖਬਰਾਂ ਮਿਲਣੀਆਂ ਸ਼ੁਰੂ ਹੋਈਆਂ ਕਿ ਜਿਹੜਾ ਉਹ ਡੰਪਿੰਗ ਗਰਾਊਂਡ ਪੰਜ ਫੇਸ ਦਾ ਹੈਗਾ, ਉਹਨੂੰ ਇੱਥੇ ਸ਼ਿਫਟ ਕਰਨਾ। ਦੇਖੋ, ਇਹ ਬਹੁਤ ਬੇਇਨਸਾਫੀ ਹੈ ਕਿ ਇੱਕ ਇਲਾਕੇ ਦਾ ਤੁਸੀਂ ਕੂੜਾ ਚੁੱਕ ਕੇ ਦੂਸਰੇ ਇਲਾਕੇ ਵਿੱਚ ਜਿੱਥੇ ਵਸਨੀਕ ਰਹਿ ਰਹੇ ਆ, ਤੁਸੀਂ ਉੱਥੇ ਲਗਾਉਣ ਦੀ ਕੋਸ਼ਿਸ਼ ਕਰ ਰਹੇ ਹੋ।
ਇਹ ਤਾਂ ਉਹੀ ਗੱਲ ਹੋ ਗਈ ਕਿ ਇੱਕ ਨੂੰ ਟਿਕਾਤਾ, ਦੂਜੇ ਦੇ ਘਰ ਦੇ ਬਾਹਰ ਫਿਰ ਕੂੜਾ ਲਾਤਾ।
ਬਹੁਤ ਧੱਕਾ ਹੈ, ਜਿਹੜੇ ਕਿ ਅਸੀਂ ਪਹਿਲਾਂ ਹੀ ਕੋਰਟ ਦੇ ਧੱਕੇ ਖਾ ਰਹੇ ਹਾਂ। ਹਜੇ ਉਹ ਮਾਮਲਾ ਮੁੱਕਿਆ ਨਹੀਂ ਹੈ ਜੀ, ਕੋਰਟ ਵਿੱਚ ਕੇਸ ਚੱਲਦਾ ਪਿਆ ਉਹ। ਤੇ ਮੈਨੂੰ ਨਹੀਂ ਲੱਗਦਾ ਕਿ ਕਿਹੜੇ ਹਿਸਾਬ ਦੇ ਨਾਲ ਇਹ ਸਬ ਜੁਡਿਸ ਮੈਟਰ ਦੇ ਵਿੱਚ ਇਹ ਉਸ ਦਾ ਨਾਮ ਬਦਲ ਕੇ ਉਹਨਾਂ ਨੂੰ ਪ੍ਰੋਸੈਸਿੰਗ ਸੈਂਟਰ ਦਾ ਇਹ ਨਾਮ ਦੇ ਰਹੇ ਆ, ਲੇਕਿਨ ਕੂੜਾ ਕੂੜਾ ਹੀ ਹੁੰਦਾ ਹੈ। ਉਹ ਚਾਹੇ ਡੰਪਿੰਗ ਗਰਾਊਂਡ ਦੇ ਵਿੱਚ ਆਏ, ਚਾਹੇ ਪ੍ਰੋਸੈਸਿੰਗ ਤੇ ਆਏ, ਉਹਦੇ ਨਾਲ ਬਿਮਾਰੀਆਂ ਉਹੀ ਆਉਣਗੀਆਂ। ਉਹਨਾਂ ਮੱਖੀ, ਮੱਛਰ, ਬਿਮਾਰੀਆਂ, ਲੋਕਾਂ ਨੂੰ ਪਰੇਸ਼ਾਨੀਆਂ, ਸਮੈਲ, ਸਭ ਕੁਝ ਉਹੀ ਹੋਏਗਾ ਜੋ ਡੰਪਿੰਗ ਗਰਾਊਂਡ ਨਾਲ ਹੋ ਰਿਹਾ।
ਨਹੀਂ ਸਰ, ਮੈਂ ਵਿੱਚ ਰੋਕਣਾ ਚਾਹੂੰਗਾ। ਕੂੜਾ ਤਾਂ ਫਿਰ ਪ੍ਰੋਸੈਸਿੰਗ ਤਾਂ ਦੇਖੋ ਬੰਦੇ ਹੀ ਨਹੀਂ, ਮਸ਼ੀਨਾਂ ਲੱਗ ਗਈਆਂ ਨੇ, ਕਿਉਂਕਿ ਕੂੜੇ ਦਾ ਹੱਲ ਵੀ ਕੋਈ ਪ੍ਰੋਸੈਸਿੰਗ ਤਾਂ ਹੋਏਗੀ। ਫਿਰ ਤੁਸੀਂ ਕੀ ਚਾਹੁੰਦੇ ਹੋ, ਪ੍ਰੋਸੈਸਿੰਗ ਨਾ ਹੋਵੇ?
ਅਸੀਂ ਬਿਲਕੁਲ ਚਾਹੁੰਦੇ ਹਾਂ ਪ੍ਰੋਸੈਸਿੰਗ। ਅਸੀਂ ਚਾਹੁੰਦੇ ਜਿੱਥੇ ਸਾਡੇ ਕੋਲ 50 ਏਕੜ ਜ਼ਮੀਨ ਹੈਗੀ ਆ, ਅਗਰ 39 ਏਕੜ ਵੀ ਜ਼ਮੀਨ ਹੈਗੀ ਆ, ਦੇਖੋ ਮੈਂ ਕੋਈ ਟੈਕਨੀਕਲ ਨਹੀਂ ਹੈ, ਮੈਨੂੰ ਲੱਗਦਾ ਹੈ ਕਿ 39 ਏਕੜ ਜ਼ਮੀਨ ਬਹੁਤ ਜ਼ਿਆਦਾ ਹੈ। ਹੁਣ ਜਦੋਂ ਇਹ ਕਹਿੰਦੇ ਅਸੀਂ ਪ੍ਰੋਸੈਸ ਕਰਨਾ ਹੈਗਾ, ਤੁਸੀਂ ਇਹਨੂੰ ਡਬਲ ਐਕਸਪੈਂਸਿਸ ਕਿਉਂ ਕਰ ਰਹੇ ਹੋ? This is my personal, ਇਹ ਮੇਰੀ ਪਰਸਨਲ ਓਪੀਨੀਅਨ ਹੈ, ਮੈਂ ਟੈਕਨੀਕਲੀ ਕੁਝ ਨਹੀਂ। ਤੇ ਜਦੋਂ ਤੁਸੀਂ ਇੱਕ ਜਗ੍ਹਾ ਤੇ ਕੂੜਾ ਚੁੱਕਣਾ, ਤੁਸੀਂ ਜਗ੍ਹਾ ਘਰਾਂ ਵਿੱਚੋਂ ਕੂੜਾ ਚੁੱਕ ਕੇ ਜਾ ਰਹੇ ਹੋ ਤੇ ਤੁਸੀਂ ਉਹਨੂੰ ਪੁਆਇੰਟ ਤੇ ਜਾ ਕੇ ਸੈਗਰੀਗੇਟ ਕਰੋਗੇ, ਉੱਥੇ ਡੀਲੋਡ ਕਰੋਗੇ ਉਹਨੂੰ, ਉੱਥੋਂ ਸੈਗਰੀਗੇਟ ਕਰਨ ਤੋਂ ਫਿਰ ਉਸੇ ਟਰੱਕ ਦੇ ਉਹਨੂੰ ਲੋਡ ਕਰੋਗੇ, ਫਿਰ ਉਠਾ ਚੱਕ ਕੇ ਲੈ ਕੇ ਜਾਓਗੇ ਜਿੱਥੇ ਤੁਸੀਂ ਡਿਸਪੋਜ਼ ਆਫ ਉਹਨੂੰ ਕਰਨਾ। ਤੇ ਕਿਉਂ ਨਹੀਂ ਤੁਸੀਂ ਉਹਨੂੰ ਘਰੋਂ ਘਰੀ, ਜਿਹੜਾ ਤੁਸੀਂ ਕਹਿ ਵੀ ਰੱਖਿਆ ਹੈਗਾ ਕਿ ਉਹ ਜਿਹੜੇ ਘਰ ਵਾਲੇ ਸੈਗਰੀਗੇਟ ਕਰਕੇ ਹੀ ਕੂੜਾ ਦੇਣਗੇ, ਉਹ ਸੈਗਰੀਗੇਟਡ ਕੂੜੇ ਨੂੰ ਤੁਸੀਂ ਸਿੱਧਾ ਲੈ ਜਾ ਕੇ ਜਿਸ ਪੁਆਇੰਟ ਤੇ ਡਿਸਪੋਜ਼ ਆਫ ਕਰਦੇ ਆ, ਉੱਥੇ ਤੁਸੀਂ ਸਿੱਧਾ ਜਾ ਕੇ ਕਿਉਂ ਨਹੀਂ ਕਰਦੇ? ਤੇ ਉਹਦੇ ਨਾਲ ਤੁਹਾਡਾ ਮੇਰੇ ਹਿਸਾਬ ਨਾਲ ਅੱਧਾ ਪੈਸਾ ਬਚੇਗਾ ਸਰਕਾਰ ਦਾ। ਤੇ ਦੂਜੀ ਗੱਲ, ਸਭ ਤੋਂ ਵੱਡੀ ਗੱਲ ਇਹ ਹੈਗੀ ਹੈ, ਇਹ ਜਿਹੜੀ ਜਗ੍ਹਾ ਤੇ ਕੂੜਾ ਪਹਿਲਾਂ ਵੀ ਸੁੱਟਦੇ ਸੀ, ਕਿਸੇ ਨੇ ਨਹੀਂ ਕਿਹਾ ਜੀ, ਇਹ ਸਾਡੀ ਬਹੁਤ ਧਾਰਮਿਕ ਜਗ੍ਹਾ ਹੈ। ਜਿਹੜਾ ਚੱਪੜਚਿੜੀ ਦਾ ਨਾਮ ਹੈ, ਰੋਡ ਦਾ ਨਾਮ ਹੈ, ਇਹ ਸਾਡੀ ਬਹੁਤ ਵਿਰਾਸਤ ਨਾਲ ਜੁੜਿਆ ਹੋਇਆ ਹੈ। ਜਿਹੜਾ ਚੱਪੜਚਿੜੀ ਦਾ ਗੁਰਦੁਆਰਾ ਹੈਗਾ, ਉਹ ਸਾਡਾ ਬਹੁਤ ਹੀ ਇੱਕ ਪਵਿੱਤਰ ਗੁਰਦੁਆਰਾ ਹੈਗਾ, ਜਿੱਥੇ ਸਾਡੇ ਗੁਰਾਂ ਨੇ ਲੜਾਈਆਂ ਲੜ ਕੇ ਜਿੱਤੀਆਂ ਸੀਗੀਆਂ ਉਹਨਾਂ ਨੇ। ਉੱਥੇ ਸਾਡਾ ਫਤਿਹ ਬੁਰਜ ਬਣਿਆ ਹੋਇਆ ਬੰਦਾ ਸਿੰਘ ਬਹਾਦਰ ਦਾ, ਉਹਨਾਂ ਦੀ ਵਿਕਟਰੀ ਦਾ ਬੁਰਜ ਬਣਿਆ ਹੋਇਆ, ਬਹੁਤ ਹੀ ਪਵਿੱਤਰ ਉਹ ਜਗ੍ਹਾ ਹੈਗੀ ਆ। ਅਸੀਂ ਇੱਥੇ ਕੋਈ ਅੱਛੀਆਂ ਚੀਜ਼ਾਂ ਨਾ ਬਣਾ ਕੇ ਅਸੀਂ ਉੱਥੇ ਫਿਰ ਉਹੀ ਗੰਦਗੀ ਫੈਲਾ ਰਹੇ ਹਾਂ।
ਸੋ ਮਾਹੀ ਸਾਹਿਬ, ਮੈਂ ਵਿੱਚ ਰੋਕਣਾ ਚਾਹੂੰਗਾ। ਫਾਈਨਲੀ ਹੁਣ ਗੱਲ ਇਹ ਹੈ ਕਿ ਭਾਈ ਕੂੜਾ ਇੱਕ ਜਗ੍ਹਾ ਤੇ ਜਾ ਕੇ ਕਦੇ ਜਿਵੇਂ ਟਿਕਾ ਦਿੱਤਾ ਜਾਂਦਾ, ਉੱਥੇ ਧਰਤਾ, ਉਹਦੀ ਧਰਤਾ। ਆਖਰ ਦੇ ਵਿੱਚ ਤੁਸੀਂ ਇੱਕ ਸਥਾਨਕ ਲੋਕ ਵੀ ਹੋ, ਐਡਵੋਕੇਟ ਵੀ, ਦੋਨੋਂ ਚੀਜ਼ ਦੋਨੋਂ ਪਾਸੇ ਤੁਸੀਂ ਸਥਾਨਕ ਤੌਰ ਤੇ ਵੀ ਲੜਾਈ ਲੜ ਰਹੇ ਹੋ, ਫਿਰ ਵੀ ਇਹਦਾ ਹੱਲ ਨਹੀਂ ਹੁੰਦਾ, ਤੁਹਾਡੇ ਵੱਲੋਂ ਅਗਲਾ ਕਦਮ ਕੀ ਹੋਏਗਾ?
ਦੇਖੋ ਜੀ, ਹੱਲ ਮੈਂ ਥੋੜੀ ਇੱਕ ਮਿੰਟ ਗੱਲ ਲਾਂਗਾ ਤੁਹਾਡੇ ਨਾਲ। ਹੱਲ ਇਹਦਾ ਹੈ, ਅੱਜ ਕੱਲ੍ਹ ਬਹੁਤ ਅਲਟਰਾ ਮਾਡਰਨ ਮਸ਼ੀਨ ਆ ਗਈ ਹੈ, ਉਹਨਾਂ ਨੂੰ ਤੁਸੀਂ ਉਸ ਜਗ੍ਹਾ, ਇਹੋ ਜਗ੍ਹਾ ਤੇ ਲਗਾਓ ਮਸ਼ੀਨ ਨੂੰ ਜਿੱਥੇ ਲੋਕਾਂ ਨੂੰ ਤਕਲੀਫ ਨਾ ਹੋਵੇ। ਤੁਸੀਂ ਇਹਨੂੰ ਡਿਸਪੋਜ਼ ਆਫ ਕਰੋ। ਇਹਨਾਂ ਕੋਲ ਆਫਰ ਵੀ ਆ ਰਹੀ ਹੈ, ਸਾਨੂੰ ਪਤਾ ਲੱਗ ਪੇਪਰ ਕੇਸ ਪੜਦੇ ਹੈਗੇ ਨਾ, ਤੁਸੀਂ ਉਹਨਾਂ ਨੂੰ ਯੂਜ਼ ਕਰੋ, ਲੇਕਿਨ ਲੋਕਾਂ ਨੂੰ ਪਰੇਸ਼ਾਨੀ ਤੋਂ ਬਚਾ ਕੇ ਕਰੋ।
ਠੀਕ ਹੈ।
ਦੂਜਾ ਇਹ ਹੈ ਕਿ ਜਦੋਂ ਫਿਰ ਇਹ ਨਹੀਂ ਮੰਨਣਗੇ ਤੇ ਅਸੀਂ ਤਾਂ ਤਕਲੀਫ 'ਚ ਹੈਗੇ ਹਾਂ, ਸਾਨੂੰ ਤੇ ਜ਼ਬਰਦਸਤੀ ਲੜਾਈ ਲੜਨੀ ਪੈ ਰਹੀ ਹੈ। ਸਾਡੇ ਕੋਲ ਨਾ ਤੇ ਕੋਈ ਇੰਨੇ ਫਾਈਨਾਂਸ਼ੀਅਲ ਰਿਸੋਰਸਿਸ ਹੈਗੇ ਆ, ਨਾ ਹੀ ਸਾਡੇ ਕੋਲ ਕੈਟੀ ਕੋਈ ਲੋਕਾਂ ਦੀ ਕੋਈ ਸਾਡੇ ਕੋਲ ਤਾਕਤ ਹੈਗੀ ਹੈ। ਜਿਹੜੀ ਸਾਡੀ ਲੜਾਈ ਹੈ ਬਹੁਤ ਕਮ, ਸਾਡੀ ਸਰਕਾਰ ਦੇ ਨਾਲ ਬਹੁਤ ਕਮਜ਼ੋਰ ਲੜਾਈ ਹੈ। ਫਿਰ ਵੀ ਜਿੰਨਾ ਸਾਡਾ ਵਾਹ ਹੋਇਆ, ਅਸੀਂ ਸਰਕਾਰ ਦੇ ਨਾਲ ਕਹਾਂਗੇ ਕਿ ਭਾਈ ਤੁਸੀਂ ਸਾਨੂੰ ਨਾ ਪਰੇਸ਼ਾਨ ਕਰੋ, ਲੇਕਿਨ ਜਦ ਤੱਕ ਅਸੀਂ ਪਰੇਸ਼ਾਨ ਰਵਾਂਗੇ ਤੇ ਜੋ ਸਾਡੇ ਕੋਲੋਂ ਹੁੰਦਾ ਹੋਇਆ ਇਸ ਨੂੰ ਰੋਕਣ ਲਈ ਉਹ ਅਸੀਂ ਕਰਾਂਗੇ, ਜ਼ਰੂਰ ਕਰਾਂਗੇ।
ਸੋ ਬਿਲਕੁਲ ਇੱਥੋਂ ਦੇ ਸਾਡੇ ਨਾਲ ਡੀਸੀ ਮਾਹੀ ਸਾਹਿਬ, ਐਡਵੋਕੇਟ ਸਾਹਿਬ ਮੌਜੂਦ ਸੀ। ਇਹ ਸਥਾਨਕ ਤੌਰ ਤੇ ਵੀ ਹੈਗੇ ਨੇ, ਐਡਵੋਕੇਟ ਵੀ ਨੇ, ਦੋਨੋਂ ਤਰੀਕੇ ਨਾਲ ਲੜਾਈ ਲੜ ਰਹੇ ਨੇ, ਲੀਗਲੀ ਲੜਾਈ ਵੀ ਲੜ ਰਹੇ ਨੇ। ਤੇ ਜੋ ਕੂੜੇ ਦਾ ਮੁੱਦਾ ਹੈ ਉਹ ਸਮਾਜ ਦੇ ਵਿੱਚ ਬੜਾ ਚਿੰਤਾਜਨਕ ਹੈ ਕਿ ਸਮਾਜ ਦੇ ਵਿੱਚ ਆਸ-ਪਾਸ ਘਰਾਂ ਦੇ ਵਿੱਚ ਰਹਿੰਦੇ ਹੋਏ ਕਿਸੇ ਦਾ ਇੱਕ ਸ਼ਹਿਰ ਤੋਂ ਬਾਹਰ ਰੱਖਣਾ ਚਾਹੀਦਾ ਹੈ ਜਿੱਥੇ ਲੋਕਾਂ ਨੂੰ ਬਿਮਾਰੀ ਦਾ ਸਾਹਮਣਾ ਨਾ ਕਰਨਾ ਪਵੇ, ਲੇਕਿਨ ਘਰਾਂ ਦੇ ਬਾਹਰ ਦੁਬਾਰਾ ਕੂੜਾ ਇੱਕ ਥਾਂ ਚੱਕ ਕੇ ਦੂਜੀ ਥਾਂ ਸੁੱਟਿਆ ਜਾਣਾ ਉਹ ਬਹੁਤ ਵੱਡੀ ਗੱਲ ਹੈ। ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਕੂੜੇ ਦਾ ਹੱਲ ਛੇਤੀ ਕੀਤਾ ਜਾਵੇ। ਅਗਰ ਹੱਲ ਨਹੀਂ ਹੁੰਦਾ ਤਾਂ ਕਹਿੰਦੇ ਵੀ ਜਿਹੜੀ ਸਾਡੀ ਲੜਾਈ ਹੈ ਅਸੀਂ ਇਹਨੂੰ ਪ੍ਰਦਰਸ਼ਨ ਹੋਰ ਜਾਰੀ ਕਰਾਂਗੇ। ਜੋ ਸਥਾਨਕ ਲੋਕ ਨੇ ਉਹਨਾਂ ਦੇ ਨਾਲ ਹੀ ਗੱਲਬਾਤ ਕਰਾਂਗੇ। ਇੱਕ ਵਾਰ ਸਾਡੇ ਨਾਲ ਚੇਅਰਮੈਨ ਸਾਹਿਬ ਮੌਜੂਦ ਨੇ, ਬਲਦੇਵ ਸਿੰਘ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਚੇਅਰਮੈਨ ਸਾਹਿਬ, ਤੁਸੀਂ ਲੜਾਈ ਲੰਬੇ ਸਮੇਂ ਤੋਂ ਲੜ ਰਹੇ ਹੋ, ਜਿਵੇਂ ਐਡਵੋਕੇਟ ਸਾਹਿਬ ਨੇ ਦੱਸਿਆ ਕਿ ਕੋਰਟ ਤੋਂ ਵੀ ਮਿਲ ਚੁੱਕਿਆ, ਸਟੇ ਵੀ ਮਿਲ ਚੁੱਕਿਆ, ਕੋਰਟ ਨੇ ਕਹਿ ਦਿੱਤਾ, ਪਰ ਫਿਰ ਵੀ ਇਹਦਾ ਮਸਲਾ ਹੱਲ ਨਹੀਂ ਹੋ ਰਿਹਾ। ਤੁਸੀਂ ਐਜ਼ ਏ ਆਰਡਬਲਯੂਏ ਚੇਅਰਮੈਨ ਸਾਹਿਬ ਕਾਫੀ ਸਮੇਂ ਲੜਾਈ ਲੜ ਰਹੇ ਹੋ।
ਇਹ ਬਹੁਤ ਲੰਬੀ ਲੜਾਈ ਹੈ, 2006 ਤੋਂ ਚੱਲ ਰਹੀ ਹੈ।
ਮੈਂ ਇਸ ਜਿਹੜੀ ਕਿ ਕਈ ਕਈ ਸਤ੍ਹਾ ਦੇ ਵਿੱਚ ਲੜਾਈ ਹੋਈ। ਹੁਣ ਜੇ ਤੁਸੀਂ ਦੇਖੋ ਕਿ ਅੱਜ ਲੜਾਈ ਇਸ ਤਰ੍ਹਾਂ ਕਰਕੇ ਮਾਨਯੋਗ ਹਾਈ ਕੋਰਟ ਨੇ ਫੈਸਲਾ ਦੇ ਦਿੱਤਾ ਕਿ ਇੱਥੇ ਕੂੜਾ ਨਾ ਸੁੱਟਿਆ। ਇੰਡਸਟਰੀਅਲ ਫੇਸ 8B ਵਿੱਚ ਕੂੜਾ ਨਾ ਸੁੱਟਿਆ, ਸਪੈਸ਼ਲੀ ਆਰਡਰ ਹੈ। ਜਦੋਂ ਸਪੈਸ਼ਲੀ ਆਰਡਰ ਹੈ ਇੰਡਸਟਰੀ ਫੇਸ 8B ਵਿੱਚ ਕੂੜਾ ਨਾ ਸੁੱਟਿਆ ਜਾਏ, ਫਿਰ ਇਹ ਸਰਕਾਰ ਪ੍ਰਸ਼ਾਸਨ ਕਿਉਂ ਸੁੱਟਦੀ ਹੈ? ਪ੍ਰਸ਼ਾਸਨ ਕਿਉਂ ਸੁੱਟਦੀ ਹੈ? ਉਹਨਾਂ ਨੂੰ ਇਹ ਐਕਸ਼ਨ ਨਹੀਂ ਕਰਨਾ ਚਾਹੀਦਾ, ਉਹਨਾਂ ਨੂੰ ਇਹ ਐਕਸ਼ਨ ਨਹੀਂ ਕਰਨਾ ਚਾਹੀਦਾ। ਸਗੋਂ ਇੱਕ ਜਿਹੜੀ ਥਾਂ ਤੇ ਉਹ ਕਹਿ ਰਹੇ ਨੇ ਵੀ ਅਸੀਂ ਕੂੜਾ ਲੈ ਕੇ ਜਾਵਾਂਗੇ, ਪਿਛਲੇ 12 ਸਾਲਾਂ ਤੋਂ ਕਹਿ ਰਹੇ ਨੇ, ਇਹਨਾਂ ਨੂੰ ਸਮਗੌਲੀ ਜਾ ਕੇ ਕੂੜਾ ਸੁੱਟਣਾ ਚਾਹੀਦਾ। ਉੱਥੇ ਜਿੱਦਾਂ ਮਰਜ਼ੀ ਵਧੀਆ ਪਲਾਂਟ ਲਾਓ। ਅੱਛਾ, ਉਹ ਜੇ ਸਮਗੌਲੀ ਸਟੇਸ਼ਨ ਤੇ ਜਾਂਦੇ ਨੇ, ਜੇ ਸਮਗੌਲੀ ਸਟੇਸ਼ਨ ਤੇ ਜਾਂਦੇ ਨੇ ਤਾਂ ਉੱਥੇ ਘੱਟੋ ਘੱਟ ਪੰਚਕੂਲਾ, ਮੋਹਾਲੀ, ਚੰਡੀਗੜ੍ਹ, ਇਹ ਸਾਰਿਆਂ ਦੇ ਕੂੜੇ ਨੂੰ ਸਮੇਟਿਆ ਜਾ ਸਕਦਾ ਹੈ। ਉੱਥੇ ਵਧੀਆ ਪਲਾਂਟ ਲਾਓ, ਖੁੱਲ੍ਹੀ ਜਗ੍ਹਾ, ਜੰਗਲ ਦਾ ਇਲਾਕਾ, ਕੋਈ ਉੱਥੇ ਆਬਾਦੀ। ਸਾਡੀ ਪੁਰਜ਼ੋਰ ਬੇਨਤੀ ਹੈ ਕਿ ਉੱਥੇ ਜਾਣ।
ਸੋ ਆਖਰੀ ਤੁਹਾਡਾ, ਅਗਰ ਕਾਰਵਾਈ ਨਹੀਂ ਹੁੰਦੀ, ਪ੍ਰਦਰਸ਼ਨ ਇਹ ਜਾਰੀ ਰਹੇਗਾ?
ਨਾ ਨਾ ਨਾ, ਫਿਰ ਅਸੀਂ ਰੋਕਾਂਗੇ, ਕਾਰਵਾਈ ਹੋਣੀ ਨਹੀਂ ਦੇਣੀ ਫਾਲਤੂ। ਨੋ ਸੈਕੰਡ ਆਪਸ਼ਨ ਕੋਈ ਨਹੀਂ।
ਸੋ ਬਿਲਕੁਲ ਜਿਹੜੇ ਸਥਾਨਕ ਲੋਕ ਨੇ ਉਹਨਾਂ ਦਾ ਇਹੀ ਕਹਿਣਾ ਹੈ ਕਿ ਭਾਈ ਅਗਰ ਸਾਡੀ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਮੰਗਾਂ ਵੀ ਜਾਇਜ਼ ਨਹੀਂ ਜੀ, ਕੋਈ ਨਜਾਇਜ਼ ਨਹੀਂ, ਸਿਰਫ ਕੂੜੇ ਨੂੰ ਲੈ ਕੇ ਕਿ ਭਾਈ ਸਾਡੇ ਘਰਾਂ ਦੇ ਆਲੇ ਦੁਆਲੇ ਕੂੜਾ ਰੱਖਿਆ ਜਾਵੇ, ਜਿਹੜੀ ਬਾਹਰੀ ਜੰਗਲਾਤੀ ਏਰੀਆ ਉਹਦੇ ਰੱਖਿਆ ਜਾਵੇ। Mohali camera person Akash Prince Garg, Dainik Savera TV.